ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਜਿੱਦਾਂ ਅਸੀਂ ਦੇਖ ਰਹੇ ਹਾਂ ਕਿ punjab ਦੇ ਵਿੱਚ ਲਗਾਤਾਰ ਵੋਟਾਂ ਦਾ ਸਿਲਸਿਲਾ ਜਾਰੀ ਹੈ। ਸੋ ਅੱਜ ਸੋ਼੍ਮਣੀ ਅਕਾਲੀ ਦਲ ਦੇ ਵੱਲੋਂ ਇੱਕ ਰੈਲੀ ਕੱਢੀ ਜਾ ਰਹੀ ਹੈ, ਯਾਤਰਾ ਕੱਢੀ ਜਾ ਰਹੀ ਹੈ, ਜਿਹਦਾ ਦੇਖਦੇ ਹੋ ਕਿ ਟਰੈਕਟਰਾਂ ਦੀ ਲਗਾਤਾਰ ਜਿਹੜੀ ਗਿਣਤੀ ਆ ਵੱਧ ਰਹੀ ਹੈ, ਦਰ ਦਰ ਜਿਹੜੀ ਗਿਣਤੀ ਆ ਉਹ ਵਧੀ ਜਾਂਦੀ ਆ। ਮੋਟਰਸਾਈਕਲਾਂ ਦੇ ਝੰਡੀਆਂ ਲੱਗੀਆਂ ਹੋਈਆਂ ਤੇ ਹੋਰ ਵੀ ਉਮੀਦਵਾਰ ਜਿਹੜੇ ਕਈ ਤਿਆਰ ਨੇ ਆਪਦੇ, ਤੇ ਗੱਲਬਾਤ ਕਰਦੇ ਆ, ਦਿਖਾਉਂਦੇ ਆ ਤੁਹਾਨੂੰ, ਮਿਲਦੇ ਆ। ਬਾਈ ਹੋਣੀ ਖੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਵੀ ਕੀ ਇਹਨਾਂ ਦਾ ਹੈਗਾ। ਬਾਈ ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ ਜੀ ਬਾਈ ਜੀ।
ਵੀਰ ਜੀ, ਅੱਜ ਕੀ ਇਹ ਜਿਹੜਾ ਸੋ਼੍ਮਣੀ ਅਕਾਲੀ ਦਲ ਵੱਲੋਂ ਕੋਈ ਉਮੀਦਵਾਰ ਨੂੰ ਖੜਾ ਕੀਤਾ ਗਿਆ, ਉਹਦੇ ਸੰਬੰਧ 'ਚ ਯਾਤਰਾ ਜਾਂ ਵੈਸੇ ਹੈ ਕੋਈ?
ਨਹੀਂ ਜੀ, ਇਹ ਉਮੀਦਵਾਰ ਨਹੀਂ ਖੜਾ ਹੈਗਾ। ਇਹ punjab ਬਚਾਓ ਯਾਤਰਾ ਸੋ਼੍ਮਣੀ ਅਕਾਲੀ ਦਲ ਵੱਲੋਂ ਕੱਢੀ ਜਾ ਰਹੀ ਹੈ, ਜਿਹੜੀ ਕਿ ਸਾਰੇ ਸਾਰੇ ਜ਼ਿਲ੍ਹਿਆਂ 'ਚ ਹੁੰਦੀ ਹੋਈ ਤੇ ਹੁਣ ਅੱਜ ਇਹ ਕੋਟਕਪੂਰੇ ਪਹੁੰਚੂਗੀ ਬਾਰਾਂ ਵਜੇ। ਬਾਰਾਂ ਵਜੇ ਤੋਂ ਬਾਅਦ ਢਾਈ ਵਜੇ ਜੈਤੋ ਪਹੁੰਚ ਜਾਣੀ ਹੈ।
ਅਹ ਜਿਹੜੀ ਇਹ ਯਾਤਰਾ ਕਰਵਾਈ ਜਾ ਰਹੀ ਹੈ ਜੀ punjab ਬਚਾਓ, ਇਹਦੇ ਵਿੱਚ ਕੋਈ ਮੁੱਖ ਮਹਿਮਾਨ ਵੀ ਆ ਰਹੇ ਨੇ?
ਮੁੱਖ ਮਹਿਮਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸੋ਼੍ਮਣੀ ਅਕਾਲੀ ਦਲ ਦੇ ਪ੍ਰਧਾਨ।
ਸੁਖਬੀਰ ਸਿੰਘ ਬਾਦਲ ਖੁਦ ਆ ਰਹੇ ਨੇ ਅੱਜ।
ਹਾਂਜੀ ਹਾਂਜੀ।
ਠੀਕ ਹੈ ਜੀ। ਯਾਤਰਾ ਕਿੱਥੋਂ ਲੈ ਕੇ ਕਿੱਥੇ ਤੱਕ ਕੱਢੀ ਜਾਣੀ ਹੈ ਜੀ?
ਇਹ ਅੱਜ ਟਹਿਣਾ ਪਿੰਡ ਤੋਂ ਲੈ ਕੇ ਜੀ ਕੋਟਕਪੂਰਾ ਐਂਟਰ ਹੋ, ਉਸ ਤੋਂ ਬਾਅਦ ਜੈਤੋ ਜੀ, ਉਸ ਤੋਂ ਬਾਅਦ ਬਾਕੀ ਜਿਹੜੇ ਰਹਿੰਦੇ ਹੋਏ ਜ਼ਿਲ੍ਹੇ ਉਹਨਾਂ ਦੇ ਪਹੁੰਚੂਗੀ।
ਅੱਛਾ ਜੀ। ਮਤਲਬ ਇਹਨਾਂ ਨੂੰ ਮਤਲਬ ਦੱਸਿਆ ਜਾ ਰਿਹਾ ਕਿ ਲਗਾਤਾਰ punjab ਦੇ ਵਿੱਚ ਚੋਣਾਂ ਦਾ, ਵੋਟਾਂ ਨੂੰ ਲੈ ਕੇ ਲਗਾਤਾਰ ਸਾਰੇ ਪਾਸੇ ਸਾਰੀਆਂ ਪਾਰਟੀਆਂ ਵੱਲੋਂ ਆਪਦਾ ਪੂਰਾ ਜ਼ੋਰ ਲਗਾਇਆ ਜਾ ਰਿਹਾ। ਸੋ ਸੋ਼੍ਮਣੀ ਅਕਾਲੀ ਦਲ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਜੋ ਕਿ punjab ਬਚਾਓ ਯਾਤਰਾ ਇਹਨਾਂ ਵੱਲੋਂ ਕੱਢੀ ਜਾ ਰਹੀ ਹੈ। ਇਹਨਾਂ ਦਾ ਟੀਚਾ ਕੀ ਹੈ ਜੀ? punjab ਬਚਾਓ ਯਾਤਰਾ ਕਿਉਂ ਕੱਢੀ ਜਾ ਰਹੀ ਹੈ, ਕਿਉਂ ਲੋੜ ਪੈ ਗਈ ਇਹਦੇ- ਇਹਨਾਂ ਯਾਤਰਾ ਨੂੰ ਲਗਾਤਾਰ ਕਰਨ ਦੇ ਅੱਗੇ?
ਇਹ ਯਾਰ ਗਲਤ ਬੰਦਿਆਂ ਦੇ ਹੱਥ punjab ਆ ਗਿਆ, ਇਸ ਕਰਕੇ ਇਹਨਾਂ ਬੰਦਿਆਂ ਤੋਂ ਬਚਾਉਣ ਵਾਸਤੇ punjab ਨੂੰ ਸੁਖਬੀਰ ਸਿੰਘ ਬਾਦਲ ਦੀ ਲੋੜ ਹੈ, ਜਿਹੜਾ ਕਰਕੇ ਅੱਗੇ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀਆਂ ਸਕੀਮਾਂ ਚਲਾਈਆਂ ਸੀ, ਇਹਨਾਂ ਨੇ ਸਾਰੀਆਂ ਬੰਦ ਕਰਤੀਆਂ। ਉਹ ਦੁਬਾਰੇ ਸਰਕਾਰ ਆਊਗੀ, ਲੋਕ ਚੁਣਨਗੇ। ਹੁਣ ਲੋਕ ਪੱਬਾ ਭਾਰ ਹੋਏ ਪਏ ਆ ਸੋ਼੍ਮਣੀ ਅਕਾਲੀ ਦਲ ਵਾਸਤੇ ਤੇ ਉਹ ਤਾਂ ਕਰਕੇ ਅਕਾਲੀ ਦਲ ਨੂੰ ਭਾਲਦੇ ਆ। ਇਸ ਕਰਕੇ punjab ਬਚਾਓ ਯਾਤਰਾ ਜਿਹੜੀ ਉਹ ਕੱਢੀ ਜਾ ਰਹੀ ਹੈ। ਆ ਸੁਖਬੀਰ ਸਿੰਘ ਬਾਦਲ ਆਉਣਗੇ ਅੱਜ, ਆ ਕੇ ਇੱਥੇ ਸ਼ਹਿਨਸ਼ਾਹ ਪੈਲਸ ਦੇ ਵਿੱਚ ਸਾਰੀ ਸੰਗਤ ਨੂੰ ਸੰਬੋਧਨ ਕਰਨਗੇ, ਇਹ ਦੂਗਾ ਜੈਤੋ ਨੂੰ ਅੱਗੇ ਚੱਲੇ ਪਾਉਣਗੇ।
ਜੀ, ਇਹ ਸੋ਼੍ਮਣੀ ਅਕਾਲੀ ਦਲ ਦੇ ਕੁਝ ਪਤਵੰਤੇ ਸੱਜਣ ਨੇ ਜਿਹੜੇ ਯਾਤਰਾ ਨੂੰ ਲੈ ਕੇ ਤਿਆਰ ਬਰ ਤਿਆਰ ਨੇ। ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਮੋਟਰਸਾਈਕਲ ਜਿਹੜੇ ਤਿਆਰ ਖੜੇ ਨੇ, ਟਰੈਕਟਰ ਤਿਆਰ ਖੜੇ ਨੇ, ਝੰਡੀਆਂ ਲੱਗੀਆਂ ਹੋਈਆਂ ਇਹਨਾਂ ਤੇ, ਤੇ ਇਹਨਾਂ ਵੱਲੋਂ ਪੂਰੀ ਤਿਆਰੀ ਹੈ ਜੀ। ਮੈਨੂੰ ਲੱਗਦਾ ਵੀ ਥੋੜੇ ਕੁ ਸਮੇਂ 'ਚ ਕਾਫਲਾ ਆ ਰਿਹਾ ਹੋਣਾ ਜੀ।
ਬਹੁਤ ਜਲਦੀ, ਬਹੁਤ
ਅ, ਬਹੁਤ ਜਲਦੀ ਜਿਹੜਾ ਕਾਫਲਾ ਆ ਰਿਹਾ ਜੀ।
ਚੱਲ ਪਏ ਆ।
ਤੇ ਜਿਹੜਾ ਇਹਨਾਂ ਦਾ ਮੁੱਖ ਟੀਚਾ ਉਹੀ ਹੈ ਕਿ punjab ਨੂੰ ਬਚਾਇਆ ਜਾਵੇ। ਇਹਨਾਂ ਦਾ ਕਹਿਣਾ ਕਿ punjab ਲਗਾਤਾਰ ਨਸ਼ਿਆਂ ਦੇ ਵੱਲ ਵਧਦਾ ਜਾ ਰਿਹਾ, ਉਹਨੂੰ ਬਚਾਉਣ ਦੇ ਲਈ ਇਹਨਾਂ ਵੱਲੋਂ ਇੱਕ punjab ਬਚਾਓ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਜਿਹਦੀ ਸਮਾਪਤੀ ਸ਼ਹਿਨਸ਼ਾਹ ਪੈਲਸ ਕੋਟਕਪੂਰਾ ਵਿਖੇ ਹੋਣੀ ਹੈ ਜੀ। ਸੋ ਅਸੀਂ ਦੁਬਾਰਾ ਫੇਰ ਤੁਹਾਨੂੰ ਮਿਲਾਂਗੇ, ਇਹਨਾਂ ਨਾਲ ਗੱਲਬਾਤ ਕਰਾਂਗੇ ਸ਼ਹਿਨਸ਼ਾਹ ਪੈਲਸ ਵਿੱਚ, ਜਿੱਥੇ ਸੁਖਬੀਰ ਸਿੰਘ ਬਾਦਲ ਖੁਦ ਆਪ ਇਹਨਾਂ ਨੂੰ ਸੰਬੋਧਨ ਕਰਨਗੇ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ, ਸਾਰੀ ਟੀਮ ਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇੱਕ ਜੈਕਾਰਾ ਸੋ਼੍ਮਣੀ ਅਕਾਲੀ ਦਲ ਵੱਲੋਂ।
ਸੋ਼੍ਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।